ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਯਾਰ ਇੱਕ ਵੀਡੀਓ ਪਾਈ ਸੀ, ਜਿਹੜਾ ਵਿਵਾਦ ਚੱਲ ਰਿਹਾ ਨਾ, ਨਿਹੰਗ ਸਿੰਘ ਹੈ, ਅਰਬਾਂ ਖਰਬਾਂ ਦਲ ਦੇ ਮੁਖੀ ਹੈ ਸ਼ਾਇਦ, ਬਾਬਾ ਰਾਜਾ ਰਾਜ ਸਿੰਘ ਜੀ। ਉਹਨਾਂ ਨੇ ਜਿਹੜੇ ਸਵਾਲ ਉਠਾਏ ਆ ਨਾ ਕਿ ਭੁੱਚੋ ਵਾਲੇ ਕੁਰਸੀ ਬਰਾਬਰ ਡਾਹ ਕੇ ਬੈਠੇ ਹੈ, ਉਹਦੇ ਤੇ ਬਹੁਤ ਗੱਲ ਹੋ ਗਈ ਤੇ ਬੜੇ ਭਰਾਵਾਂ ਦੇ ਚਲੂਣੇ ਵੀ ਲੜੇ ਤੇ ਕਈਆਂ ਦੀ ਭਾਸ਼ਾ ਵੀ ਬੜੀ ਮਾੜੀ ਸੀ ਤੇ ਉਹਨਾਂ ਦੇ ਸਕਰੀਨਸ਼ਾਟ ਵੀ ਮੈਂ ਕਮੈਂਟਾਂ 'ਚ ਪਾਏ ਹੋਏ ਆ। ਪਹਿਲਾਂ ਵਾਲੀ ਵੀਡੀਓ ਮੇਰੇ ਭਰਾ ਜਾ ਕੇ ਦੇਖ ਲਿਓ। ਦੋਸਤੋ, ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨਾ, ਜਦੋਂ 2007 ਦੇ ਵਿੱਚ ਸਰਸੇ ਵਾਲੇ ਸਾਧ ਨੇ ਸਵਾਂਗ ਰਚਿਆ ਤਾਂ ਉਹਨਾਂ ਦੀ ਐਂ ਪੂਰੀ ਟੌਪ ਤੇ ਚੜ੍ਹਾਈ ਹੁੰਦੀ ਸੀ। ਮੈਂ ਸਾਡੇ ਨੇੜੇ ਪਿੰਡ ਹੈ ਭੀਟੀ ਵਾਲਾ, ਤੇ ਉੱਥੇ ਕਈ ਸੱਜਣਾਂ ਨੂੰ ਮੈਂ ਆਖਿਆ, ਓਏ ਤੁਸੀਂ ਨਾ ਕੱਖ ਵੀ ਨਹੀਂ ਕਰ ਸਕਦੇ। ਕਹਿੰਦੇ ਕਿਵੇਂ? ਚਲੋ ਜਿਹੜਾ ਉਹਨਾਂ ਨੇ ਸਵਾਂਗ ਰਚਿਆ, ਉਹਨਾਂ ਦਾ ਨਾਂ ਲੱਗਦਾ, ਬੇਅਦਬੀ ਕਰਵਾਈ ਵਗੈਰਾ ਵਗੈਰਾ, ਬਹੁਤ ਗਲਤ ਹੈ, ਬਹੁਤ ਗਲਤ ਹੈ। ਪਰ ਜਿਹੜੇ ਕੰਮ ਚੰਗੇ ਹੁੰਦੇ ਹੈ, ਅੱਜ ਲੜਾਈ ਹਥਿਆਰਾਂ ਦੀ ਨਹੀਂ, ਵਿਚਾਰਾਂ ਦੀ ਲੜਾਈ ਹੈ। ਤੁਸੀਂ ਕਦੇ ਨਾ ਜਿਹੜੇ ਦੂਜੇ ਸਨਾਤਨੀ ਧਰਮ ਵਾਲੇ ਹੈ, ਉਹਨਾਂ ਦੀ ਵਿਚਾਰ ਵੇਖਿਓ ਟੀਵੀ ਤੇ ਬੈਠਿਆਂ ਦੀ, ਉਹਨਾਂ ਦੀ ਵਿਚਾਰ ਵੇਖਿਓ ਕਿ ਆਪਦੀ ਗੱਲ ਉਹ ਕਿਵੇਂ ਰੱਖਦੇ ਆ ਲੋਕਾਂ ਅੱਗੇ, ਹੈਂ। ਉਹ ਮੇਰੇ ਭਰਾ ਜ਼ਰੂਰ ਕਿਸੇ ਵੇਲੇ ਸੁਣਿਓ ਜ਼ਰੂਰ, ਕਿਉਂਕਿ ਤੁਸੀਂ ਇੱਕ ਆਪਸ ਵਿੱਚ ਲੜ ਕੇ ਨਾ ਤੇ ਮਰਨ ਵਾਲੀ ਗੱਲ ਕਰੀ ਬੈਠੇ ਹੋ। ਨਹੀਂ ਤਾਂ ਮਿੱਤਰੋ, ਸਿੱਖ ਧਰਮ ਵਰਗਾ ਕੋਈ ਧਰਮ ਹੀ ਨਹੀਂ ਸੀ। ਇੱਕ ਭਰਾ ਆਂਹਦਾ ਬਾਈ ਸਰਕਾਰੀ ਸਕੂਲ ਬਹੁਤ ਹੈ, ਕਿਉਂ ਡੇਰੇ ਵਾਲਿਆਂ ਨੇ ਸਕੂਲ ਖੋਲ੍ਹੇ? ਉਹ ਭਾਈ ਸਾਹਿਬ, ਜੇਕਰ ਸਰਕਾਰੀ ਸਕੂਲਾਂ ਵਾਲਾ ਸਟਰਕਚਰ ਫੇਲ ਹੋਇਆ ਤਾਂ ਫੇਰ ਹੀ ਪ੍ਰਾਈਵੇਟ ਸਕੂਲ ਆਏ। ਉਹ ਸਟਰਕਚਰ ਆਪਾਂ ਪਿੰਡਾਂ ਵਾਲਿਆਂ ਨੇ ਚੈੱਕ ਨਹੀਂ ਕੀਤਾ, ਉੱਥੇ ਕੌਣ ਕੀ ਪੜ੍ਹਾ ਰਿਹਾ ਬੱਚਿਆਂ ਨੂੰ, ਧਰਮ ਬਾਰੇ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ। ਕਿੰਨੇ ਵਾਰੀ ਬਾਈ ਲੱਖੇ ਸਿਧਾਣੇ ਵਰਗਿਆਂ ਨੇ ਰੌਲਾ ਪਾਇਆ। ਤਾਂ ਜਿਹੜੇ ਭੁੱਚੋ ਵਾਲਿਆਂ ਨੇ ਸਕੂਲ ਖੋਲ੍ਹੇ ਹੋਏ ਆ ਨਾ, ਇਹ ਤਾਂ ਇਹਨਾਂ ਨੇ ਫੀਸ ਅੱਧੀ, ਅੱਧੋਂ ਵੀ ਘੱਟ ਕਰੀ ਹੋਈ ਹੈ ਕਿ ਜੇਕਰ ਬੱਚਾ ਕੇਸ ਰੱਖਦਾ, ਫਾਰਮ ਭਰ ਕੇ ਦਿੰਦਾ, ਉਹਨਾਂ ਦਾ ਪਰਿਵਾਰ ਲਿਖ ਕੇ ਦਿੰਦਾ, ਤਾਂ ਬੱਚੇ ਦੀ ਫੀਸ ਅੱਧੀ ਕਰੀ ਜਾਵੇ। ਤੇ CBSE ਦੀ ਪੜ੍ਹਾਈ ਜਿਹੜੀ ਦੂਜੇ ਸਕੂਲਾਂ 'ਚ 80-90 ਹਜ਼ਾਰ ਰੁਪਈਆ ਸਾਲ ਦਾ ਭਰ ਕੇ ਲੋਕ ਲੈਂਦੇ ਹੈ, ਸੇਮ ਪੈਟਰਨ, ਸੇਮ ਸਿਲੇਬਸ, ਕਿਉਂਕਿ ਸਿਲੇਬਸ ਤਾਂ CBSE ਦਾ ਇੱਕੋ ਹੀ ਰਹਿਣਾ ਹੈ, ਉਹ ਪੜ੍ਹਾਈ ਹੈ ਮਿੱਤਰੋ। ਤੇ ਦੂਜਾ ਨੰਬਰ, ਤੁਹਾਡੇ ਬੱਚੇ ਨਾ ਇਹ ਨਹੀਂ ਕੋਈ ਵੀ ਮੈਂ ਭੁੱਚੋ ਵਾਲਿਆਂ ਦੇ ਨੇੜੇ ਐ, ਡੇਰੇ ਰੂਮੀ ਵਾਲਿਆਂ ਦੇ, ਤੇ ਮੈਂ ਉਹਨਾਂ ਦੀ ਪੱਖ ਦੀ ਗੱਲ ਕਰਾਂ ਤੇ ਤੁਸੀਂ ਉਹਨਾਂ ਦੇ ਵਿਰੋਧ 'ਚ ਹੋ ਤੇ ਤੁਸੀਂ ਉਹਨਾਂ ਦੇ ਵਿਰੋਧ ਦੀ ਗੱਲ ਕਰੋ। ਨੋ, ਜਿਹੜੀ ਗੱਲ ਚੰਗੀ ਹੈ, ਚੰਗੇ ਪੱਖ ਨੂੰ ਲੋਕਾਂ ਸਾਹਮਣੇ ਜ਼ਰੂਰ ਲਿਆਂਦਾ ਜਾਵੇ ਤੇ ਉਹਦਾ ਫਾਇਦਾ ਲਿਆ ਜਾਵੇ। ਹੁਣ ਯਾਰੋ, ਬਹੁਤ ਸਾਰੇ ਗ੍ਰੰਥੀਆਂ ਨੂੰ ਨਹੀਂ ਪਤਾ ਹੁੰਦਾ ਕਿ ਪੰਜ ਪਿਆਰੇ ਕੌਣ ਹੈ, ਚਾਰ ਸਾਹਿਬਜ਼ਾਦੇ ਕੌਣ ਹੈ, ਪੰਜ ਤਖਤ ਸਾਹਿਬ ਕਿਹੜੇ ਹੈ, 10 ਗੁਰੂ ਸਾਹਿਬਾਨ ਕਿਹੜੇ ਹੈ, ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੇ ਪੁੱਤਰ ਦਾ ਕੀ ਨਾਂ ਸੀ, ਜਿਹਦਾ ਕਾਲਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ। ਤਾਂ ਇਹਨਾਂ ਦੇ ਜਿਹੜੇ ਸਕੂਲ ਆ ਨਾ, ਉਹਨਾਂ ਦੇ ਵਿੱਚ ਇਤਿਹਾਸ ਦੀ ਸਿੱਖਿਆ, ਗੱਤਕਾ ਲੜਕੀਆਂ ਵਾਸਤੇ ਕਿੱਡੀ ਵੱਡੀ ਚੀਜ਼ ਹੈ, ਆਪਦੀ ਸਵੈ ਰੱਖਿਆ ਵਾਸਤੇ ਗੱਤਕਾ। ਜੇਕਰ ਬੱਚੇ ਡਾਂਗ ਹੀ ਸਿੱਖ ਗਏ, ਸੋਟੀ ਸਿੱਖ ਗਏ, ਤਾਂ ਆਪਦਾ ਆਪ ਤਾਂ ਬਚਾ ਸਕਦੇ ਆ ਨਾ। ਕੀਰਤਨ ਬੱਚੇ ਕਰਦੇ ਐ, ਗੁਰਬਾਣੀ ਨਾਲ ਬੱਚਾ ਗੁਰਸਿੱਖੀ ਨਾਲ ਜੁੜਦਾ ਜੁੜਦਾ ਜੁੜ ਜਾਂਦਾ ਹੈ, ਨਿਤਨੇਮੀ ਹੋ ਜਾਂਦਾ ਹੈ। ਤਾਂ ਮੇਰੇ ਕਹਿਣ ਦਾ ਮੀਨਿੰਗ ਇਹ ਸੀ ਕਿ ਜੇਕਰ ਬਾਬਾ ਸੁਖਦੇਵ ਸਿੰਘ ਜੀਆਂ ਦੇ ਸਾਰੇ ਜਿਹੜੇ ਸੀਨੀਅਰ ਸਾਹਿਬਾਨ ਹੈ, ਜਤਿੰਦਰ ਸਿੰਘ ਔਲਖ DIG ਸਾਹਿਬ ਜਿਹੜੇ ਰਿਟਾਇਰ ਹੋਏ ਹੈ, ਬਾਈ ਮੰਟਾ ਜੀ, ਹੋਰ ਜਿਹੜੇ ਸਰਪੰਚ ਸਾਹਿਬਾਨ ਹੈ, ਉਹਨਾਂ ਨੇ ਕਿਹਾ ਹੈ ਕਿ ਜੇਕਰ ਜਾਣੇ ਅਣਜਾਣੇ 'ਚ ਗਲਤੀ ਹੋਈ ਯਾਰ, ਤਾਂ ਅਸੀਂ ਉਹ ਮਹਿਸੂਸ ਕਰਦੇ ਹਾਂ, ਪਰ ਇਹ ਨਹੀਂ ਕਿ ਉੱਥੇ ਆ ਕੇ ਕੋਈ ਬੰਦਾ ਬਦਮਾਸ਼ੀ ਕਰੇ ਕਿ ਮੈਂ ਸੰਗਲਾਂ ਨਾਲ ਬੰਨ੍ਹ ਕੇ ਲੈ ਜੂੰ, ਫਲਾਨਾ ਕਰੂੰ। ਬਾਈ ਜੀ, ਸਾਹਮਣੇ ਵਾਲੇ ਦੇ ਚੂੜੀਆਂ ਨਹੀਂ ਪਾਈਆਂ ਹੁੰਦੀਆਂ। ਜੇਕਰ ਐਡਾ ਇਹ ਮੰਨ ਲਓ 100 ਤੋਂ ਵੱਧ ਸਥਾਨ, 50 ਤੋਂ ਵੱਧ ਸਕੂਲ ਚਲਾ ਰਹੇ ਆ, ਦੇਸ਼ਾਂ ਵਿਦੇਸ਼ਾਂ 'ਚ ਅਸਥਾਨ ਚਲਾ ਰਹੇ ਆ, ਹਿਮਾਚਲ 'ਚ ਸਕੂਲ ਖੋਲ੍ਹਿਆ ਹੋਇਆ ਬਾਈ ਜੀ, ਇੱਕੋ ਹੀ ਪਰਿਵਾਰ ਆ ਉੱਥੇ ਸਿੱਖ ਧਰਮ ਦਾ, ਤੇ ਉਹ ਕਹਿੰਦੇ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨਗੇ। ਤੇ ਹੋਰ ਤੁਸੀਂ ਸੰਸਥਾਵਾਂ ਜਿਹੜੀਆਂ ਗੋਲਕਾਂ ਤੇ ਚੱਲਦੀਆਂ, ਉਹਨਾਂ ਨੂੰ ਦੇਖੋਗੇ, ਉਹ ਤੁਹਾਡੇ ਸਕੂਲ ਚਲਾਉਣਗੇ, ਉਹ ਤੁਹਾਡੇ ਸਕੂਲ ਖੋਲ੍ਹਣਗੇ? ਤਾਂ ਮਿੱਤਰੋ, ਮੇਰੀ ਗੱਲ ਸੁਣ ਲਓ ਧਿਆਨ ਨਾਲ ਮੇਰੇ ਭਰਾ, ਕਮੈਂਟਾਂ 'ਚ ਵਿਰੋਧ ਕਰਕੇ ਨਿਕਲਣਾ ਕੁਛ ਨਹੀਂ। ਕਮੈਂਟ ਤਾਂ ਕਿਤੇ ਫੱਟੇ ਤੇ ਬੈਠਿਆਂ, ਕਿਤੇ ਕੁਰਸੀ ਤੇ ਬੈਠਿਆਂ, ਕਿਤੇ ਸੱਥ 'ਚ ਬੈਠਿਆਂ ਬੰਦਾ ਕਰ ਦਿੰਦਾ ਹੈ। ਕੁਝ ਕਰਕੇ ਨਾ, ਭੁੱਚੋ ਵਾਲੇ ਡੇਰਾ ਰੂਮੀ ਵਾਲਿਆਂ ਵਾਂਗੂ, ਉਹਨਾਂ ਨੇ ਤਾਂ 200 ਤੋਂ 300 ਮੱਝ ਵੰਡਤੀ। ਉਹ ਕਹਿੰਦੇ ਦੁੱਧ ਆਪਾਂ ਮੁੱਲ ਲਿਆਇਆ ਕਰਾਂਗੇ ਡੇਅਰੀ ਤੋਂ, ਤੁਸੀਂ ਇੱਕ ਮੱਝ ਦਿਓ। ਉਹਨਾਂ ਨੇ 50 ਤੋਂ ਵੱਧ ਸਕੂਲ ਖੋਲ੍ਹ ਤੇ, ਤੁਸੀਂ ਖੋਲ੍ਹ ਕੇ ਵਿਖਾਓ ਸਕੂਲ। ਕਿਸੇ ਸਕੂਲ ਕਦੇ 10,000 ਰੁਪਈਆ ਦਿੱਤਾ ਜਾ ਕੇ? ਇੱਕ ਟੀਚਰ ਨੂੰ ਪੈਸੇ ਨਹੀਂ ਦੇਈਦੇ ਬਾਈ ਜੀ। ਵਿਰੋਧ ਕਰਨ ਵਾਲੇ ਬੰਦਿਆਂ ਦੀਆਂ ਜਦੋਂ ਮੈਂ ਆਈਡੀਆਂ ਵੇਖੀਆਂ ਨਾ, ਬਹੁਤ ਸਾਰੇ ਤਾਂ ਜਿਹੜੇ ਸੂਰਮੇ ਸੀ ਉਹ ਆਈਡੀਆਂ ਲੌਕ ਕਰੀ ਬੈਠੇ ਐ। ਦੱਸ, ਲੌਕ ਕਰਕੇ ਆਈਡੀਆਂ ਮਿੱਤਰੋ ਤੇ ਕਮੈਂਟ ਕਰਕੇ ਲੜਾਈ ਨਹੀਂ ਲੜੀਦੀ, ਇਹ ਲੰਡੂ ਜਿਹੀ ਲੜਾਈ ਹੁੰਦੀ ਹੈ। ਸਮਝ ਗਏ ਨਾ ਮੇਰੀ ਗੱਲ? ਤਾਂ ਜੇਕਰ ਜਾਣੇ ਅਣਜਾਣੇ 'ਚ ਕੋਈ ਗਲਤੀ ਰਹਿ ਗਈ, ਕੋਈ ਕਮੀ ਰਹਿ ਗਈ, ਬਾਬਾ ਸੁਖਦੇਵ ਸਿੰਘ ਜੀਆਂ ਤੋਂ ਜਾਂ ਉਹਨਾਂ ਦੇ ਸੇਵਾਦਾਰਾਂ ਤੋਂ, ਤਾਂ ਉਹ ਗੱਲ ਹੈ ਅਲੱਗ। ਪਰ ਇਹ ਨਹੀਂ ਗੱਲ ਉੱਥੇ ਲੱਲੀ ਛੱਲੀ ਆ ਕੇ ਆਖੇ ਅਸੀਂ ਸੰਗਲ ਬੰਨ੍ਹ ਕੇ ਲੈ ਜਾਵਾਂਗੇ, ਅਸੀਂ ਫਲਾਨਾ ਕਰਾਂਗੇ, ਐਂ ਕਰਾਂਗੇ। ਅੱਜ ਉਹ ਰਾਜਾ ਰਾਜ ਸਿੰਘ ਬੋਲੀ ਜਾਂਦਾ, ਕਿਉਂਕਿ ਮੀਡੀਆ ਨੂੰ ਚਾਹੀਦਾ ਹੈ, ਵਿਊ ਚਾਹੀਦੇ ਹੈ। ਉਹ ਬੋਲੀ ਜਾਂਦੇ ਹੈ ਬਈ ਅਖੇ ਆਪਣਾ ਕੀ ਹੁੰਦੇ ਆ ਆਹ ਯਾਰ, ਜਿਹੜੇ ਚਿੱਟੀ ਵਰਦੀ ਹੋਰ ਪਾਉਂਦੇ ਆ ਇੱਕ, ਉਹ ਅਖੇ ਚੰਦੋਆ ਲਾ ਕੇ ਬੈਠੇ ਆ। ਉਹ ਯਾਰ, ਹਰ ਇੱਕ ਬੰਦੇ ਨੂੰ ਇੱਕੇ ਰੱਸੇ ਨਹੀਂ ਰੱਖੀਦਾ ਹੁੰਦਾ। ਤੁਸੀਂ ਇੱਕ ਗੱਲ ਕਰਿਓ, ਜਿਹੜੇ ਗੁਰਦੁਆਰਾ ਸਾਹਿਬ ਆ ਨਾ ਪਿੰਡਾਂ 'ਚ, ਉਹਨਾਂ ਦੇ ਜਿਹੜਾ ਕੱਪੜਾ ਹੁੰਦਾ ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਤੋਖਿਆ ਜਾਂਦਾ ਹੈ, ਉਹ ਕੱਪੜਾ ਵੇਖਿਓ ਜਾ ਕੇ, ਤੁਹਾਨੂੰ ਪਤਾ ਲੱਗ ਜੂ ਤੁਹਾਡੇ ਪਿੰਡ ਦੀ ਸੇਵਾ ਕਿਵੇਂ ਹੈ। ਤੇ ਉੱਧਰੋਂ ਨਾਨਕਸਰ ਵਾਲਿਆਂ ਦੇ ਤੇ ਭੁੱਚੋ ਵਾਲਿਆਂ ਦੇ ਕੱਪੜੇ ਦੇਖਿਓ, ਜਿਨ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸੁਖਾਸਨ ਕਰਾਇਆ ਜਾਂਦਾ। ਇੱਥੋਂ ਹੀ ਪਤਾ ਲੱਗ ਜੂ ਯਾਰ, ਬਾਹਲੇ ਦੀ ਲੋੜ ਹੀ ਨਹੀਂ ਮੱਥਾ ਮਾਰਨ ਦੀ ਐਵੇਂ। ਤੁਸੀਂ ਪਿੰਡਾਂ 'ਚ ਕੱਪੜਾ ਦੇਖ ਲਿਓ, ਜਿਹਦੇ ਤੇ ਬਾਈ ਜੀ ਲੀਹ ਪਈ ਪਈ ਹੁੰਦੀ ਹੈ, ਮੈਲਾ ਹੋਇਆ ਪਿਆ ਹੁੰਦਾ ਹੈ, ਤੇ ਉਹ ਸੇਵਾ ਵੇਖ ਲਿਓ, ਸੱਚਖੰਡ ਸਾਹਿਬ ਵੇਖ ਲਿਓ, ਚੌਰ ਸਾਹਿਬ ਵੇਖ ਲਿਓ, ਉਹਨਾਂ ਦੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੰਭਾਲਣ ਦਾ ਤਰੀਕਾ ਵੇਖ ਲਿਓ, ਤੇ ਫੇਰ ਕੋਈ ਗੱਲ ਕਰਿਓ ਮੇਰੇ ਭਰਾ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।